ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਜੀ ਕਿਵੇਂ, ਠੀਕ ਠਾਕ ਹੋ? ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਸਾਰੇ ਭੈਣ ਭਰਾ ਚੜ੍ਹਦੀ ਕਲਾ 'ਚ ਹੋਣ। ਤੇ ਆਪਾਂ ਹੁਣ ਤੋਂ ਅੱਜ ਦਾ ਬਲੌਗ ਸ਼ੁਰੂ ਕਰਨ ਲੱਗੇ ਹਾਂ ਜੀ। ਆਜੋ ਸਾਰੇ ਭਰਾ, ਅੱਗੇ ਦੀ ਅੱਗੇ ਆਪਾਂ ਕਾਰਵਾਈਆਂ ਸ਼ੁਰੂ ਕਰੀਏ।
ਦਵਾਈ ਲਈ ਫਿਰ ਉਹਦਾ ਇੱਥੇ ਛੇ ਸਹੀ ਰਾਜੂ ਡਾਕਟਰ ਦੇ ਇੱਕ ਵਾਰੀ ਜਾਈ, ਬੁਖਾਰ ਨਾ ਗਵਾਂਢੀਆਂ ਦੇ ਕਹਿ ਜੀ। ਹਾਂਜੀ ਬਾਬਾ ਜੀ।
ਹੋਰ ਜੀ, ਕਿੱਧਰ ਨੂੰ ਚੱਲੇ ਆ?
ਕਾਂਡਲੇ ਨੂੰ ਕਾਤਰਵਾ।
ਆਏ ਆ ਚੱਲੀ ਆ ਸਾਡੀ ਮੋਟਰ ਕਾਂਢਲੇ ਕਾਤਰਵਾ ਬਾਈ। ਠੀਕ ਹੈ, ਐਂ ਛੱਡਣੇ ਪੈਂਦੇ ਆ ਘਰ। ਠੀਕ ਹੈ, ਹੁਣ ਬੰਨ ਲਿਆ ਬੋਰੀਆ ਬਿਸਤਰਾ। ਰਹੇ ਬਿਸਤਰਾ ਗੋਲ ਨੀ ਮਾਂ ਪਰਦੇਸੀ ਮਾਹੀ ਦਾ ਹੈ, ਇਹਨਾਂ ਨੂੰ ਕਹਿੰਦੇ ਆ ਬਿਸਤਰਾ ਗੋਲ।
ਹਾਂ।
ਹੁਣ ਚੱਲ ਪਏ ਘਰੋਂ, ਹੁਣ ਪਤਾ ਨਹੀਂ ਕਦੋਂ ਮੁੜਨਾ ਹਨਾ ਸੰਗਤਾਂ ਨੇ।
ਹੋਰ ਕਿਵੇਂ, ਸਿਹਤ ਠੀਕ ਆ ਬਾਬਾ?
ਹਾਂ ਠੀਕ ਆ, ਠੀਕ ਆ। ਬੁਖਾਰ ਬਾਹਲਾ ਚੜ ਗਿਆ ਅੱਜ ਮੈਨੂੰ, ਕਾਂਬਾ ਲੱਗਿਆ ਐ ਭੈਣ ਚੋ ਫੜ ਫੜ ਵੱਜੇ ਹਨਾ, ਮਸਾਂ ਮਾੜਾ ਜਿਹਾ ਸਰੀਰ ਤਾਪਿਆ ਆ।
ਠੰਡ ਲੱਗ ਗਈ ਸੁੱਕੀ ਸੁੱਕੀ ਠੰਡ ਪੈਂਦੀ ਆ।
ਤੇ ਹੋਰ ਕਿਵੇਂ ਹੈ? ਪ੍ਰਮਾਤਮਾ ਦੀ ਕਿਰਪਾ ਹੈ, ਬਸ ਕਿਰਪਾ ਹੀ ਰਹੂਗੀ।
ਹਾਂ ਹਾਂ, ਵਧੀਆ ਵਧੀਆ ਵਧੀਆ।
ਹੋਰ ਪਾਲੇ ਵਰਗੇ ਸਭ ਠੀਕ ਠਾਕ ਹੈ?
ਹਾਂ ਹਾਂ, ਵਧੀਆ ਵਧੀਆ ਵਧੀਆ, ਸਾਰੇ ਵਧੀਆ।
ਉਹਨਾਂ ਸਾਲੇ ਬੱਸਾਂ ਬੁੱਸਾਂ ਹੀ ਚਲਾਉਂਦੇ ਆ।
ਹਾਂ, ਇੱਥੇ ਉਹਦਾ ਸਕੂਲ ਚ ਬੱਸਾਂ ਦੇ ਹੈ।
ਹਾਂ, ਇੱਥੇ ਆਉਣ ਲੱਗ।
ਬਾਹਲੇ ਬੰਦੇ ਬੱਸਾਂ ਤੇ ਆ ਗਏ ਹਨਾ, ਬਾਹਲੇ ਬੰਦੇ।
ਬਾਈ ਛੱਡੀ ਛੱਡੀ ਜਾਂਦੇ ਕੰਮ ਯਾਰ।
ਏ ਡਾਕਟਰ ਸਾਹਿਬ ਜ਼ਿਆਦੇ ਔਖਾ ਜੀ।
ਡਾਕਟਰ ਸਾਹਿਬ ਆਓ ਜੀ, ਬਾਬਾ ਜੀ ਬਿਮਾਰ ਹੋ ਗਏ ਸਾਡੇ, ਕਾਂਬਾ ਲੱਗ ਲੱਗ ਕੇ ਬਾਹਲਾ ਜ਼ਿਆਦਾ ਕਾਂਬਾ ਚੜ ਗਿਆ ਬਾਈ। ਬਾਬਾ ਬਾਹਲਾ ਬਿਮਾਰ ਹੋ ਗਿਆ, ਸਵੇਰੇ ਇੰਨਾ ਜ਼ਿਆਦਾ ਕਾਂਬਾ ਚੜਿਆ, ਇੰਨਾ ਜ਼ਿਆਦਾ ਆ ਇੰਨੇ ਆਹ ਕੋਟ ਮੋਟਾ ਪਾ ਕੇ ਲੋਈ ਲਾਈ ਲੈ ਕੇ ਦਿੱਤੀ, ਫਿਰ ਵੀ ਕਾਂਬਾ ਨਹੀਂ ਲੱਗਣੋਂ ਹਟਿਆ। ਹੁਣ ਮਾੜਾ ਜਿਹਾ ਸੈੱਟ ਹੋਇਆ ਥੋੜ੍ਹਾ ਜਿਹਾ, ਹੁਣ ਡਾਕਟਰ ਸਾਹਿਬ ਦੇ ਲੈ ਕੇ ਆਏ ਆ ਤੇ ਡਾਕਟਰ ਰਾਜੂ ਆ ਜੀ ਇਹ ਇੱਥੇ। ਤੇ ਬਾਬਾ ਜੀ ਕਿਵੇਂ, ਥੋੜ੍ਹਾ ਜਿਹਾ ਫਰਕ ਆ ਹੁਣ?
ਸੋਸ਼ਲ ਮੀਡੀਆ ਤੇ ਐਕਟਿਵ ਹੈ ਰਾਜੂ, ਸੇਵਾਦਾਰ ਹੈ ਇਹ। ਕੀ ਕਹਿੰਦੇ ਹੁੰਦੇ ਆ ਉਹਨੂੰ, ਰਾਜੂ ਨੂੰ, ਸੇਵਾਦਾਰ ਨੂੰ ਕੀ ਕਹਿੰਦੇ ਹੁੰਦੇ ਆ?
ਹਾਂ, ਸੋਸ਼ਲ ਮੀਡੀਆ ਤੇ ਸਮਾਜ ਸੇਵੀ,
ਸਮਾਜ ਸੇਵੀ ਬੰਦਾ ਹੈ ਜੀ।
ਹਾਂ, ਸਮਾਜ ਸੇਵੀ ਡਾਕਟਰ ਆ।
ਖੂਨਦਾਨ ਕੈਂਪ ਲਾਉਣੇ, ਹੋਰ ਜਿੰਨੇ ਵੀ ਆ ਦੇਖੋ ਦਿਖਾ, ਆਪਣੀ ਗੱਡੀ ਤੇ ਨਹੀਂ ਲੱਗਿਆ ਹੁੰਦਾ ਸੀਗਾ, ਕੈਂਪ ਦਾ ਲਾਇਆ ਹੁੰਦਾ ਸੀ, ਉਹ ਬਾਈ ਰਾਜੂ ਦਾ ਹੀ ਲਾਇਆ ਵਾ ਸੀ।
ਹਾਂ, ਕਿਸੇ ਦਾ ਇਲਾਜ ਕਰਵਾਉਣਾ। ਹਾਂਜੀ ਹਾਂਜੀ, ਹਾਂ, ਆ ਵੀ ਆ ਇਲਾਜ ਕਰਵਾਉਣੇ ਆ।
ਉਹ ਦੇਖੋ ਗੁਰਦੁਆਰਾ ਸੱਚਖੰਡ ਸਾਹਿਬ ਸਮਾਲਸਰ,
ਹਾਂ, ਇੱਕ ਫਰਵਰੀ ਨੂੰ ਲਾਉ- ਲੱਗਾ ਸੀਗਾ, ਠੀਕ ਹੈ।
ਕਹਿੰਦਾ ਮੈਂ ਦਿਖਾ ਵੀ ਦੇ ਤੇ ਲਿਖਿਆ ਵੀ ਹੋਊਗਾ
ਹਾਂ, ਇਹ ਹੈਗਾ ਬਾਬਾ ਜੀ ਖੂਨਦਾਨ ਕੈਂਪ ਆ, ਇਹ ਇੱਕ ਫਰਵਰੀ ਦੋ ਹਜ਼ਾਰ ਚੌਵੀ ਨੂੰ ਲੱਗਾ ਸੀ ਇਹ।
ਇੱਥੇ, ਆਏ ਨਹੀਂ ਲਿਖਿਆ ਕਹਿਣਮਾ ਹਨਾ।
ਠੀਕ ਹੈ। ਹਾਂ, ਕਹਿਣਾ ਬਹੁਤ
ਮੈਂ ਕਹਿੰਦਾ ਪਤਾ ਨਹੀਂ ਕਿੰਨੀ ਕੁ ਸੇਵਾ ਕਰ ਚੁੱਕੇ ਆ ਜੀ ਸਾਡੇ ਪਿੰਡ ਦੇ ਵਿੱਚ।
ਹਾਂ
ਮਤਲਬ ਕਿ ਜੇ ਕਿਸੇ ਨੇ ਆਪਰੇਸ਼ਨ ਕਰਾਉਣਾ ਹੈ, ਮੁਕਤਸਰ ਜਾਣਾ ਹੈ, ਬਠਿੰਡੇ ਜਾਣਾ ਹੈ, ਕਿਸੇ ਵੱਡੇ ਸ਼ਹਿਰ ਜਾਣਾ ਹੈ, ਉਹਨਾਂ ਨੂੰ ਸਲਿੱਪ ਕੱਟ ਕੇ ਦੇ ਦਿੰਦੇ ਆ, ਰੇਟ ਅੱਧ 'ਚ ਵੱਜਦਾ ਜੀ।
ਹਾਂ ਹਾਂ ਹਾਂ,
ਜਿਹੜੀ ਕਮਾਈ ਆ ਉਹ ਬਿਲਕੁਲ ਉੱਡ ਜਾਂਦੀ ਹੈ।
ਹਾਂ ਹਾਂ, ਸਹੀ ਗੱਲ ਹੈ।
ਹੱਕ ਦੇ ਹੀ ਲੈਂਦੇ ਆ ਫਿਰ ਉਹ ਵੀ ਰਾਜੂ ਦਾ ਫੋਨ ਆ ਗਿਆ, ਰਾਜ ਦਲਾਰ ਦਾ ਫੋਨ ਆ ਗਿਆ, ਠੀਕ ਹੈ ਨਾ?
ਹਾਂ,
ਇੰਨਾ ਫਰਕ ਹੈ। ਮਤਲਬ ਇਹਨਾਂ ਨੂੰ ਡਾਕਟਰ ਨਹੀਂ ਕਹਿ ਸਕਦੇ, ਜਿਵੇਂ ਆਪਾਂ ਕਹਿ ਦਿੰਦੇ ਹਾਂ ਡਾਕਟਰ ਇੱਕ ਰੱਬ ਹੈ, ਉਹ ਦੇਖ ਲਓ ਐਂ ਹੁੰਦਾ ਰੱਬ ਡਾਕਟਰ, ਠੀਕ ਹੈ ਨਾ?
ਰੱਬ। ਹਾਂ, ਆਏ ਹੁੰਦਾ, ਸਹੀ ਗੱਲ ਆ ਜੀ, ਬਿਲਕੁਲ ਜੀ।
ਉਹ ਵੀ ਹੁੰਦੇ ਆ ਜਿਹੜੇ ਸੁੱਤੇ ਪਏ ਦਾ ਪਤਾ ਨਹੀਂ ਕੀ ਕੀ ਕੱਢੀ ਜਾਂਦੇ, ਬੰਦੇ ਨੂੰ ਪਤਾ ਨਹੀਂ ਲੱਗਦਾ।
ਹਾਂ,
ਆਪਾਂ ਨੂੰ ਕੀ ਪਤਾ ਕਿਹੜੇ ਕਿਹੜੇ ਪਾਰਟਸ ਦੋ ਦੋ ਆ, ਹਨਾ, ਵੀ ਕਿਹੜੇ ਨਾਲ ਚੱਲੀ ਜਾਂਦੇ ਆ।
ਸਹੀ ਗੱਲ ਹੈ ਜੀ। ਹਾਂ
ਇੱਕ ਤਾਂ ਮਾਰ ਕੇ ਪੰਪ ਛੱਡਤਾ, ਮਹੀਨਾ ਭੱਜੇ ਫਿਰਾਂਗੇ, ਮੁੜ ਕੇ ਹੌਲੀ ਹੌਲੀ ਸਲੋ ਹੁੰਦਾ, ਖੜ ਗਿਆ ਖੜ ਗਿਆ ਖੜ ਗਿਆ ਖੜ ਗਿਆ, ਤੇ ਮੁੜ ਕੇ ਕਿਹੜਾ ਆਪਣੇ ਕੋਈ ਗਾਂਹ ਫੁੱਲਾਂ 'ਚ ਦੇਖ ਲੂਗਾ ਵੀ ਇਹਦਾ ਪੰਪ ਇੱਕ ਨਿਕਲਿਆ ਨਿਊਜ਼ਲਾ ਕਹੀ ਨਹੀਂ, ਹਨਾ, ਵੀ ਇਹ ਸਟ੍ਰੋਕ ਕਰ ਗਿਆ, ਕਿੱਧਰ ਗਈ ਇੱਕ ਨਿਊਜ਼ਲੇ ਦੀ।
ਹਾਂ ਹਾਂ, ਸਹੀ ਗੱਲ ਹੈ ਜੀ। ਹਾਂ
ਨਾ ਆਵਾਜ਼ ਦਾ ਫਰਕ ਪੈਂਦਾ ਵੀ ਚੱਲ ਵੀ ਚੱਲ ਵੀ ਐਂ ਹੋ ਜੇ ਭਾਈ ਵੀ ਪ੍ਰੈਸ਼ਰ ਘੱਟ ਮਾਰਦਾ ਸੀ,
ਹਾਂ,
ਵੀ ਆਵਾਜ਼ ਦਾ ਫਰਕ ਸੀਗਾ,
ਸਹੀ ਗੱਲ ਹੈ ਜੀ, ਬਾਅਦ 'ਚ ਤਾਂ ਪਤਾ ਹੀ ਨਹੀਂ ਲੱਗਦਾ ਗਾ।
ਆਵਾਜ਼ ਦਾ ਨਹੀਂ ਪਤਾ ਲੱਗਦਾ, ਇੰਜਣ ਬਰਾਬਰ ਸੱਟਾਂ ਮਾਰਦਾ ਉਵੇਂ ਹੀ।
ਹੂੰ, ਹਾਂ
ਇਸ ਕਰਕੇ ਉਹ ਉਹ ਉਹੋ ਜਿਹੇ ਵੀ ਮਿਲ ਜਾਂਦੇ ਆ ਤੇ ਇਹੋ ਜਿਹੇ ਰੱਬ ਦਾ ਰੂਪ ਵੀ ਮਿਲ ਜਾਂਦੇ ਆ।
ਹਾਂ,
ਠੀਕ ਹੈ ਜੀ।
ਸਹੀ ਗੱਲ ਹੈ। ਹਾਂ
ਲਓ ਜੀ, ਹੁਣ ਮੈਂ ਟੀਕਾ ਲਵਾ ਲਿਆ, ਬੜਾ ਔਖਾ ਹੋਊਗਾ, ਮੈਂ ਰੋਣਾ,
ਹਾਂ ਹਾਂ, ਨਾ ਜੀ, ਰੋ ਨਾ ਬਾਬਾ ਜੀ।
ਟੀਕਾ ਲੱਗੂਗਾ।
ਹਾਂ ਹਾਂ, ਆ ਗਏ ਸਾਡੇ ਡਾਕਟਰ ਸਾਹਿਬ।
ਬਾਬੇ ਨੂੰ
ਬਾਬਾ ਜੀ ਬਿਮਾਰ ਹੋ ਗਏ ਜੀ।
ਡਾਕਟਰ ਆ ਗਏ, ਟੀਕਾ ਲੱਗੂਗਾ।
ਹਾਂ,
ਡਾਕਟਰ ਸਾਹਿਬ, ਬਾਹਲਾ ਬੁਖਾਰ, ਕਾਂਬਾ ਲੱਗਿਆ, ਬੁਰਾ ਹਾਲ।
ਬਾਬਾ ਜੀ ਹੋ ਗਏ, ਕਾਂਬਾ ਚੜ ਗਿਆ ਜੀ ਇੱਕਦਮ ਹੀ ਜੀ ਮਾਲਕੋ, ਤੇ ਬਿਮਾਰ ਹੋ ਗਏ।
ਗੋਲੀਆਂ ਗਾਲੀਆਂ ਦਿਓ ਜੀ।
ਆਏ ਜੀ ਸਾਡੇ ਡਾਕਟਰ ਸਾਹਿਬ, ਇੱਕ ਬਹੁਤ ਵਧੀਆ ਸਮਾਜ ਸੇਵੀ ਡਾਕਟਰ ਸਾਹਿਬ ਆ ਇਹ। ਜਿਵੇਂ ਬਾਬਾ ਜੀ ਨੇ ਦੱਸਿਆ ਵੀ ਲੋਕਾਂ ਦੀ ਸੇਵਾ ਕਰਨ ਲਈ ਹੈ ਇਹ। ਲਓ ਜੀ, ਲਓ ਬਾਈ ਜੀ, ਡਾਕਟਰ ਸਾਹਿਬ ਦੇ ਉਹੀ ਕੈਂਪ ਲੱਗਾ ਏ ਆਪਣਾ।
ਬਈ ਕੋਈ ਕੋਈ ਤਾਂ ਸਮਝ ਲੈਂਦੇ, ਕੋਈ ਕੋਈ ਤਾਂ ਕਹਿੰਦਾ ਉਹ ਕੀ ਗੋਲੀ ਵੱਜੀ ਆ, ਦੰਦ ਖਰਾਬ।
ਜਿਹੜੀ ਗੱਲ ਕਰਦੇ ਸੀ ਵੀ ਡਾਕਟਰ ਸਾਹਿਬ ਸਮਾਜ ਸੇਵੀ ਆ, ਲੋਕਾਂ ਲਈ ਬਹੁਤ ਕੁਝ ਕਰਦੇ ਰਹਿੰਦੇ ਆ ਇੱਥੇ ਸਾਡੇ ਪਿੰਡ ਦੇ ਵਿੱਚ, ਠੀਕ ਆ।
ਕਿੰਨੇ
ਕੋਈ ਗਰੀਬ ਪਰਿਵਾਰ ਹੈ, ਕੋਈ ਲੋੜਵੰਦ ਪਰਿਵਾਰ ਹੈ, ਕਿਸੇ ਤੋਂ ਇਲਾਜ ਨਹੀਂ ਹੁੰਦਾ ਗਾ, ਤਾਂ ਉਹਨਾਂ ਲਈ ਅੱਗੇ ਆ ਕੇ ਖੜ੍ਹਦੇ ਆ। ਅਤੇ ਬਾਕੀ ਦਵਾਈਆਂ, ਜ- ਕੋਈ ਵੀ ਟੀਕਾ ਲਾਉਣਾ ਜਾਂ ਦਵਾਈ ਦੇਣੀ ਹੈ, ਮੈਡੀਸਨ, ਉਹਦਾ ਬਿਲਕੁਲ ਜਿੰਨਾ ਕੁ ਬਣਦਾ ਹੈ ਉਹਨਾਂ ਕੁ ਹੀ ਲੈਂਦੇ ਆ। ਅਤੇ ਆਹ ਅੱਖਾਂ ਦਾ ਮੁਫਤ ਚੈੱਕਅਪ ਕੈਂਪ ਲੱਗਣਾ ਹੈਗਾ ਏ, ਅਤੇ ਡੇਰਾ ਬਾਬਾ ਕੌਲ ਦਾਸ ਆ ਜੀ।
ਖੋਲਿਆ ਫੇਰ ਕਰ ਲਾਂਗੇ, ਮੇਰੀ ਗੱਲ ਸੁਣੀ, ਮੈਨੂੰ ਐਂ ਦੱਸ ਦੇ ਕੁਛ ਖਾ ਕੇ ਲੰਘੋ ਕਿ ਨਹੀਂ ਖਾਣਾ ਹੈ?
ਮਿਤੀ ਨੋਟ ਕਰ ਲਵੋ, ਇਹ ਵੀਹ ਤਰੀਕ ਨੂੰ ਲੱਗਣਾ ਏ, ਸ਼ੁੱਕਰਵਾਰ ਦਾ ਦਿਨ ਆ, ਨੌ ਤੋਂ ਇੱਕ ਵਜੇ ਤੱਕ, ਠੀਕ ਹੈ। ਅਤੇ ਸਾਰੀਆਂ ਦਵਾਈਆਂ ਦਿੱਤੀਆਂ ਜਾਣਗੀਆਂ। ਇਸੇ ਤਰ੍ਹਾਂ ਡਾਕਟਰ ਸਾਹਿਬ ਵੱਲੋਂ ਬਹੁਤ ਸਾਰੀਆਂ ਅੱਗੇ ਵੀ ਇਹ ਕੈਂਪ ਲੱਗਦੇ ਰਹਿੰਦੇ ਆ।
ਇਹ ਸਾਲ ਦੇ ਵਿੱਚ ਦੋ ਦੋ ਉਪਰਾਲੇ ਕਰਦੇ ਆ ਜੀ।
ਅਤੇ ਆਹ ਇੱਕ ਹਾਂ
ਜਿਹੜੇ ਨੇੜੇ ਦੇ ਆ, ਸਾਡੇ ਸਮਾਲਸਰ ਦੇ ਨੇੜੇ ਦੇ ਭਰਾ, ਉਹਨਾਂ ਨੂੰ ਬੇਨਤੀ ਹੈ ਕਿ ਉਹ ਫਾਇਦਾ ਚੁੱਕ ਸਕਦੇ ਆ।
ਹਾਂ ਹਾਂ ਬਿਲਕੁਲ ਜੀ।
ਇਹ ਨਹੀਂ ਹੈਗਾ ਕਿ ਦੂਰੋਂ ਨਾ ਆਓ, ਆਓ ਜਿਹੜਾ ਆ ਸਕਦਾ।
ਹਾਂ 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 ਹਾਂ
ਫ੍ਰੀ ਲੈਂਸ ਵੀ ਪਾਏ ਜਾਣਗੇ, ਹਨਾ, ਕੋਈ ਲੋੜਵੰਦ ਭਰਾ ਆ ਜਾਓ, ਠੀਕ ਹੈ। ਬਾਕੀ ਹੋਰ ਜਾਣਕਾਰੀ ਲਈ ਤੁਹਾਨੂੰ ਨੰਬਰ ਦੇਵਾਂਗੇ ਡਾਕਟਰ ਸਾਹਿਬ ਦਾ, ਠੀਕ ਹੈ।
ਹਾਂ ਹਾਂ
ਪਰ ਨਜਾਇਜ਼ ਨਹੀਂ, ਜਿਹਨੂੰ ਲੋੜ ਆ ਨਾ ਉਹੀ ਫੋਨ ਲਾਇਓ, ਕਿਉਂਕਿ ਡਾਕਟਰ ਸਾਹਿਬ ਦੇ ਕੋਲੇ ਫੋਨ ਆਉਂਦੇ ਬੜੇ ਨੇ, ਤੇ ਡਾਕਟਰ ਸਾਹਿਬ ਦਾ ਨੰਬਰ ਜ਼ਰੂਰ ਪਾਇਆ ਜਾਊਗਾ ਜੀ।
ਹਾਂਜੀ ਹਾਂ ਬਿਲਕੁਲ ਜੀ ਬਿਲਕੁਲ। ਹਾਂਜੀ
ਓਕੇ,
ਹਾਂਜੀ।
ਚਲੋ ਆ ਜਾਓ ਭਰਾ ਜੀ, ਚੱਲੀਏ ਸਾਰੇ ਭਰਾ।
ਹਾਂ
ਤੇ ਆਪਾਂ ਬਿਮਾਰ ਕਰਕੇ ਫਿਰ ਲੇਟ ਹੋ ਗਏ ਆ, ਪਤਾ ਨਹੀਂ ਕਿਉਂ ਇੱਕ ਪਾਸਾ ਯਾਰ ਬੰਦ ਹੀ ਰਹਿੰਦਾ ਯਾਰ, ਕਿਤੇ ਬਿਮਾਰ, ਕਿਤੇ ਗੱਡੀ ਖਰਾਬ, ਕਿਤੇ ਬਿਮਾਰ।
ਹਾਂ
ਬਸ ਇੰਨੇ ਕੁ ਥਾਂ ਜੀ ਰੱਬ ਲਈ ਫਿਰਦਾ, ਗਾਂ ਸੁਤਾ ਗਾਂ ਨਹੀਂ ਜਾਣ ਦਿੰਦਾ ਉਦੋਂ।
ਹਾਂ ਕਿਤੇ ਆਪ ਕਰਾ। ਹਾਂ ਹਾਂ
ਤੇ ਵਧੀਆ ਗੱਲ ਹੈ, ਚਲੋ ਕੋਈ ਨਹੀਂ, ਸੂਲੀ ਤੋਂ ਸੂਲ ਬਣਾ ਦਿੰਦਾ ਮੇਰਾ ਸਤਿਗੁਰ ਪਿਆਰਾ ਹੈ।
ਹਾਂ।
ਠੀਕ ਹੈ ਜੀ, ਆ ਜਾਓ ਫਿਰ ਮਿਲਦੇ ਆ ਉੱਥੇ, ਲੰਗਰ ਲਾਈਏ ਆਪਾਂ ਚੱਲ ਕੇ ਕਿਨਾ।
ਚਲੋ ਜੀ, ਹਾਂਜੀ ਮਾਲਕੋ।
ਹਾਂਜੀ ਭਰਾ ਜੀ, ਅਸੀਂ ਆਪਣੇ ਅੱਡੇ ਤੇ ਪਹੁੰਚ ਚੁੱਕੇ ਆ, ਕਿਉਂਕਿ ਜਿਹੜਾ ਬੁਖਾਰ ਆ ਇਹ ਆਪਾਂ ਨੂੰ ਨਾ ਕਾਂਬਾ ਲਾ ਕੇ ਚੜਦਾ,
ਹੂੰ ਹਾਂ
ਇੱਕਦਮ ਪਾਲਾ ਲੱਗਣ ਲੱਗਦਾ, ਮਤਲਬ ਕਿ ਦੰਦ ਵੱਜਣ ਲੱਗ ਜਾਂਦੇ ਆ ਦੰਦ।
ਸਹੀ ਗੱਲ ਆ ਜੀ, ਜਿਵੇਂ ਬਾਹਲੀ ਬਾਬਾ ਠੰਡ ਹੁੰਦੀ ਐ ਹੋ ਗਿਆ ਸੀ।
ਹਾਂ ਯਾਰ, ਇੰਨੀ ਠੰਡ ਤਾਂ ਆਈ ਨਹੀਂ
ਹੂੰ
ਆਂਦਾ ਵੀ ਜਿੰਨੀ ਮੈਨੂੰ ਲੱਗ ਰਹੀ ਸੀ, ਹਨਾ।
ਹੋਰ ਬਾਬਾ ਜੀ ਬਾਹਲੇ ਕੰਬਣ ਲੱਗ ਗਏ ਸੀਗੇ, ਮਸਾਂ ਲੋਈਆਂ ਲਾਈਆਂ ਦੇ ਕੇ ਕੋਟ ਕਾਟ ਪਵਾ ਕੇ ਫੇਰ ਸੈੱਟ ਕੀਤਾ। ਦੰਦ ਵੱਜਣ ਲੱਗ ਗਏ ਜਿਵੇਂ ਪੂਰੀ ਧੁੰਦ ਦੇ ਵਿੱਚ ਕੋਰੇ ਪੈਂਦੇ ਚ ਵੱਜਦੇ ਹੁੰਦੇ ਨਾ ਬੰਦੇ ਦੇ, ਬਰਫ਼ ਪੈਂਦੀ ਚ ਉਵੇਂ ਵੱਜਦੇ ਸੀਗੇ ਬਾਬਾ। ਇੱਕਦਮ ਹੀ ਨਾਲੇ ਹੋਇਆ ਕੰਮ ਦਸ ਮਿੰਟਾਂ ਦੇ ਵਿੱਚ ਵਿੱਚ ਦੀ ਹੈ।
ਹੋਰ ਯਾਰ ਸਮਝ ਨਹੀਂ ਆਈ ਯਾਰ।
ਹਾਂ ਚੰਗੇ ਭਲੇ ਉੱਠੇ ਹਨਾ ਬਾਬਾ, ਰਾਤ ਵੀ ਚੰਗੇ ਭਲੇ ਸੀਗੇ ਜਮਾਂ।
ਹਾਂ ਯਾਰ,
ਹੂੰ ਬੈਠਿਆਂ ਬੈਠਿਆਂ ਨੂੰ ਹੀ ਤੜਕਾ ਚੀਰਦਿਆਂ ਚੀਰਦਿਆਂ ਨੂੰ ਹੀ ਪਤਾ ਨਹੀਂ ਕੀ ਹੋ ਗਿਆ ਹੈ।
ਤੜਕੇ ਦਾ ਉੱਠਣ ਸਾਰ ਹੀ ਮੈਨੂੰ ਸਰੀਰ ਮਹਿਸੂਸ ਹੁੰਦਾ ਸੀ ਮੇਰਾ।
ਹਾਂ
ਰਾਤ ਪਤਾ ਨਹੀਂ ਕਿੱਧਰ ਕਿੱਧਰ ਬਿਰਤੀਆਂ ਲੱਗੀ ਗਈਆਂ ਬੈਠਿਆਂ ਦੀਆਂ,
ਹਾਂ ਸਹੀ ਗੱਲ ਹੈ, ਰਾਤ ਬਿਰਤੀ ਚ ਸੀਗੇ।
ਤੇ ਆ ਸਵੇਰੇ ਦਾ ਐਂ ਤਾਂ ਪਤਾ ਹੀ ਨਹੀਂ ਬੁਖਾਰ ਚੜ ਜਾਣਾ ਯਾਰ, ਇਹ ਤਾਂ ਯਾਦ ਹੀ ਨਹੀਂ ਗਾ ਯਾਰ,
ਹਾਂ ਲਓ ਜੀ।
ਸਮਝ ਹੀ ਨਹੀਂ ਆਈ ਯਾਰ।
ਹੂੰ ਲਓ ਜੀ, ਆ ਅੱਡਾ ਹੈ ਜੀ। ਆ ਗੱਡੀਆਂ ਬਾਈ ਹੁਣੀ ਪਹਿਲਾਂ ਬੈਠੇ ਆ, ਕੁਰਸੀਆਂ ਕੁਰਸੀਆਂ ਢਾ ਕੇ। ਹੂੰ ਆ ਗਈ ਹੈ ਜੀ ਗੱਡੀ। ਹਾਂਜੀ ਬਾਬਾ ਜੀ, ਪਹੁੰਚ ਗਏ ਆਪਾਂ। ਆ ਗਏ ਆ ਗਏ।
ਮੂੰਹ ਤੁਹਾਡਾ ਬਾਬਾ ਜੀ ਜਮਾਂ ਨਹੀਂ ਸੈੱਟ ਨਾ, ਸਿਹਤ ਮੂੰਹ ਤੋਂ ਬਾਹਲਾ ਐ ਲੱਗਦਾ ਵੀ ਜਮਾਂ ਸਖਤ ਬਿਮਾਰ ਆ ਜੀ।
ਬਹੁਤ ਜ਼ਿਆਦਾ ਬਿਮਾਰ ਆ ਬਾਬਾ।
ਭੋਰਾ ਵੀ ਰੌਣਕ ਨਹੀਂ ਰਹੀ ਗੀ ਚਿਹਰੇ ਤੇ।
ਬਾਬਾ ਰੌਣਕ ਕਾਹਦੇ ਨਾਲ ਰਹਿਣੀ ਜਦੋਂ ਬੁਖਾਰ ਆ ਯਾਰ, ਹੈਂ?
ਬੁਖਾਰ, ਹਾਂ ਹਾਂ, ਜਮਾਂ ਹੀ ਮੂੰਹ ਲਿੱਸਾ ਹੋਇਆ ਪਿਆ, ਡੌਨ ਢਿੱਲਾ।
ਚਲੋ ਕਰੋ ਅਸੀਂ ਕਰਦੇ ਕੀ ਹਾਲ।
ਹਾਂਜੀ ਹਾਂਜੀ,
ਮੈਂ ਕਹਿੰਦਾ ਰੌਣਕਾਂ ਲੱਗੀਆਂ ਪਈਆਂ, ਅੱਜ ਲੇਟ ਹੋ ਗਏ, ਜਿੰਨਾ ਬੁਖਾਰ ਚੜਿਆ ਉਹਨਾਂ ਭਰਾ।
ਹਾਂ
ਸੰਗਤ ਦੇਖੋ, ਸੰਗਤ ਦੇਖੋ, ਬਣਿਆ ਪਿਆ ਕਿ ਨਹੀਂ ਗ੍ਰੀਨ ਢਾਬਾ?
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਉਹ ਪਰਲੇ ਪਾਸੇ ਗੱਡੀਆਂ ਖੜੀਆਂ।
ਸਾਰੇ ਢਾਬੇ ਇੱਥੇ ਹੀ ਆ।
ਹਾਂ ਹਾਂ,
ਹੈਲੋ ਦੀ ਇੱਕ ਗੱਲ ਨਹੀਂ, ਕਹਿੰਦਾ ਮੁੰਡਾ ਸਾਰੀ ਰਾਤ ਜਗਾਇਆ।
ਹੈਲੋ, ਆ ਬੈਠਾ ਸਾਡਾ ਤਾਂ ਬਹਿ ਗਿਆ,
ਹੈਲੋ ਦੀ ਇੱਕ ਗੱਲ ਨੇ ਮੁੰਡਾ ਸਾਰੀ ਰਾਤ ਰਵਾਇਆ ਨੀ।
ਉਹ ਚੱਲ ਫਟੇ ਮੂੰਹ, ਮੈਂ ਤਾਂ ਕਹਾ ਜਗਾਇਆ ਕਹੇਗਾ।
ਜਗਾਇਆ ਨਹੀਂ ਹੁੰਦਾ, ਉਹ ਜਗਾਇਆ ਨਹੀਂ ਹੁੰਦਾ।
ਸਾਲੇ ਰੋਣ ਦੀਆਂ ਗੱਲਾਂ, ਅੱਗੇ ਬੁਖਾਰ ਤਾਂ ਅੱਗੇ ਚੜਿਆ ਪਿਆ।
ਹਾਂ ਨਾ,
ਉਹ ਚੱਲ ਉਹ ਜਾ ਯਾਰ, ਕੋਈ ਗੱਲ ਆ ਯਾਰ, ਕੋਈ ਭਾਂਜਣੀ ਕੋਈ ਬੰਦਿਆਂ ਵਾਲੀ ਗੱਲ ਕਰ ਯਾਰ, ਕੋਈ ਕੋਈ ਯਾਰ ਕੁੜੀਆਂ ਵਜਾ ਤਾਂ ਤੂੰ ਜਮਾਂ ਹੀ ਮਾਰਤੇ ਯਾਰ ਇਹਨੇ ਤਾਂ ਯਾਰ, ਜਵਾਕ ਜੇ ਨੇ ਯਾਰ, ਐ ਮੈਂ ਮਾਰੀ ਜਾਂਦਾ
ਇਹ ਮਸਾਂ ਬੁਖਾਰ ਲਾਇਆ, ਹੋ ਚੜਾਉਂਦਾ ਬਾਬਾ ਹਨਾ।
ਓਏ ਹੋਰ ਯਾਰ, ਐ ਮੈਂ ਯਾਰ
ਮੈਂ ਕਹਿੰਦਾ ਨਾ ਬਾਬਾ ਸਾਰੀ ਰਾਤ ਜਗਾਇਆ ਨੀ।
ਉਹ ਜਾ ਭਾਈ ਜਾ, ਤੇਰੀ ਰਾਤ ਦਾ ਤੇਰਾ ਕਿਤੇ ਜਾਨਾ ਚੜਾ ਜਾ ਮਾਰ ਕੇ ਕਸੀ ਯਾਰ ਕਿਤੇ।
ਨੀਂਦਰਾ ਤਾਂ ਅੱਗੇ ਹੋਇਆ ਰਹਿੰਦਾ ਇਹ ਬਾਬਾ, ਇਹ ਵੀ ਗੱਲ ਤੈਨੂੰ ਕਹ, ਨੀਂਦਰਾ ਤਾਂ ਅੱਗੇ ਹੋਇਆ ਰਹਿੰਦਾ ਏ।
ਹਾਂ, ਨੀਂਦ ਅੱਗੇ ਨਹੀਂ ਆਉਂਦੀ, ਤੇਰਾ ਮਾਰ ਮਾਰ ਕਸੀਏ ਤੇਰਾ ਜਾਂਦੇ ਵਾਂਗ ਚੜਾ ਚੜਾ ਐਵੇਂ ਤੁਰਿਆ ਫਿਰਦਾ ਐਵੇਂ ਯਾਰ, ਗੱਲ ਨਹੀਂ ਬਾਤ ਨਹੀਂ ਯਾਰ। ਦੇਖੇ ਤੇ ਫਿਰੇ ਕਿਤੇ ਐਵੇਂ ਆਹ ਕਿਤੇ ਕੱਲ ਚੱਲ ਕੱਲੇ ਸਾਗ ਵੇਚਣ ਵਾਲੇ ਨੇ ਸਮਝ ਲਈ ਕਿਤੇ।
ਬਾਬਾ ਗਿੱਧਾ ਪੈਣ ਵਾਲਾ ਹੀ ਆ।
ਆਹੋ ਹਾਂ
ਆ ਲਓ ਬਾਈ ਜੀ
ਚਾਰ ਚਾਰ ਫੁਲਕੇ ਜੀ।
ਆਕਰ ਬਣਾ ਕੇ ਝਾਰ ਵਾਲਾ।
ਹਾਂਜੀ
ਤਿੰਨ।
ਠੀਕ ਹੈ ਜੀ, ਬਸ ਦੋ ਸੌ।
ਉਹ ਤੇਰੇ ਕਿੰਨੇ ਸੀ? ਤਿੰਨ ਤਾਂ ਨਹੀਂ ਹੈ।
ਠੀਕ ਹੈ ਜੀ।
ਯਾ ਯਾ
ਯਾ ਬਹੁਤ ਕਲੇਸ਼ ਕਰਦੀ ਹੈ, ਕਿਉਂਕਿ ਮੈਂ ਤਾਂ ਜਾਣਦਾ ਹਨਾ ਉਹਨੂੰ, ਤੇ ਉਹ ਮੈਂ ਕਰਕੇ ਜਾਊਂਗਾ ਯਾਰ ਜ਼ਰੂਰ ਬਾਈ। ਤੂੰ ਨਾ ਅੱਜ ਸ਼ਾਮ ਨੂੰ ਮੈਨੂੰ ਕਿਸੇ ਹਿਸਾਬ ਨਾਲ ਨਾ ਫੋਨ ਲਾਈ ਜ਼ਰੂਰ।
ਮੈਂ ਨਹੀਂ ਕੀ ਭਾਲ
ਹਾਂ
ਬਾਬਾ ਬਣ ਕੇ ਆਏਗਾ
ਹਾਂ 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 ਬਾਈ, ਜ਼ਰੂਰ ਫੜਾ ਜੂੰਗਾ।
ਮੈਂ ਕਹਿੰਦਾ ਮਾਰਾ ਮਾਰਾ ਆਤੀ ਆਇਆ ਕਿਤੇ ਇੱਧਰ
ਹੈਲੋ, ਆਵਾਜ਼ ਬੰਦ ਹੋ ਗਈ ਸੀ ਕਾਲੇ, ਫੜਾ ਜੂੰਗਾ ਕਾਲੇ ਜ਼ਰੂਰ ਬਾਈ।
ਹੁਣ ਬਾਬਾ ਜੀ ਨਹੀਂ ਨਹੀਂ ਬਾਬੇ ਕੋਲ
ਠੀਕ ਆ।
ਫੜ ਜਾ ਉਹਦਾ ਕੰਮ।
ਕਰੇ ਠੀਕ ਹੈ ਸਰਕਾਰ ਵਿਆਹ ਚੜਾਈ ਹੋ ਗਈ
ਲਓ ਜੀ, ਬਾਬਾ ਜੀ ਨੂੰ ਮਿਲਣ ਆਉਂਦੇ ਆ ਭਰਾ ਦੂਰੋਂ ਦੂਰੋਂ, ਤੇ ਆ ਬਾਈ ਜੀ ਆਏ ਆ, ਤੇ ਆ ਵੀ ਭਰਾ ਮਿਲਣ ਆਏ ਆ।
ਇਹਨੂੰ ਨਹੀਂ ਮਿਲਣਾ ਗਿਆ
ਹਾਂ ਵੇਦੀ ਤਵਾ ਚੜ੍ਹ ਦੇਣਾ ਸਾਡੇ ਤੋਂ।
ਨਹੀਂ
ਨਹੀਂ ਕਿਉਂ ਨਹੀਂ ਲੋਕਾਂ ਨੂੰ ਦਿਖਾ ਦਿਆਂਗੇ। ਭਲੇ
ਭੈਣ ਆਪਣੀ ਸਰਕਾਰ ਤੋਂ ਤਾਂ ਮੂੰਹ ਹੀ ਨਹੀਂ ਲਾਉਂਦਾ
ਤਾਇਆ ਭੁਲੇਖਾ ਭੁੱਲ ਜਾਣਾ ਤੂੰ।
ਆਹ ਸਰੀਰ ਵਾਲਾ।
ਹਾਂਜੀ, ਹੁਣ ਆਪਣਾ ਕੰਮ ਜਿਹੜਾ ਸਿਰੇ ਲੱਗ ਚੁੱਕਿਆ ਹੈ ਤੇ ਹੁਣ ਆਪਾਂ ਅੱਜ ਇਹਨਾਂ ਨੂੰ ਭੇਜਾਂਗੇ। ਆਪਾਂ ਕਰਦੇ ਹਾਂ ਆਰਾਮ ਜੀ, ਆਪਾਂ ਚੱਲਦੇ ਹਾਂ ਹਸਪਤਾਲ, ਐਡਮਿਟ ਹੁੰਨੇ ਆ ਤੇ ਬਾਕੀ ਜਿਹੜਾ ਬਲੌਗ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।